ਹਾਂਜੀ, ਪਾਣੀ ਦਾ ਵਹਾਅ ਵੱਧ ਗਿਆ, ਚੌਵੀ ਘੰਟਿਆਂ ਦੇ ਅੰਦਰ ਅੰਦਰ ਟੁੱਟਣ ਦਾ ਖਤਰਾ ਵੀ ਵਧਿਆ ਹੈ। ਤੇ ਇਹ ਕੱਲ੍ਹ ਯਾਨੀ ਕਿ ਪੱਚੀ ਤਰੀਕ ਨੂੰ ਸ਼ਾਮ ਨੂੰ ਡੇਢ ਫੁੱਟ ਨੀਵਾਂ ਸੀ ਪਾਣੀ, ਜਿੱਥੇ ਆ ਸਾਹਮਣੇ ਤੁਸੀਂ ਜੇ ਵੀ ਸੀ ਦੇਖ ਰਹੇ ਹੋ, ਇਹ ਪੁਲ ਆ ਮਿੱਤਰੋ। ਹੈ ਇੱਧਰਲੇ ਪਾਸੇ ਜਿਹੜੇ ਉਹ ਸਾਹਮਣੇ ਗੱਭਰੂ ਖੜੇ ਨੇ, ਉਹ ਸਾਡੇ ਗੁਆਂਢੀ ਪਿੰਡ ਬਰੇ ਸਾਹਿਬ ਦੇ ਨੇ। ਇੱਧਰ ਸਾਡੇ ਪਿੰਡ ਦੀ ਸੰਗਤ ਖੜੀ ਹੈ ਪਿੱਪਲੀਆਂ ਦੀ। ਹਲਕਾ ਬੁਢਲਾਡਾ ਤੇ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਇਹ ਸਾਡਾ ਪਿੰਡ, ਤੇ ਬੁਢਲਾਡੇ ਦੇ ਅੰਦਰਲੇ ਪਾਸੇ ਸਾਡਾ ਪਿੰਡ। ਦੇਖੋ ਮਿੱਤਰੋ, ਜਿੱਥੋਂ ਦੀ ਆ ਬੰਦਾ ਟੱਪ ਗਿਆ ਨਾ, ਇਹ ਪੁਲ ਹੈਗਾ ਤੇ ਉਹਦੀ ਡੇਢ ਫੁੱਟ ਪਾਣੀ ਵੱਧ ਗਿਆ ਰਾਤੋਂ ਰਾਤ। ਇਹਦੇ ਅਗਲੇ ਚੌਵੀ ਘੰਟਿਆਂ ਜੇ ਨਾ ਮਿੱਤਰੋ ਦਾ ਹੱਲ ਹੋਇਆ, ਇਹ ਸਾਡੇ ਦੋ ਪਿੰਡ ਨੇ, ਇੱਕ ਤੀਸਰਾ ਪਿੰਡ ਗਾਹਾਂ ਜਿੱਧਰ ਨੂੰ ਆ ਪਾਣੀ ਜਾ ਰਿਹਾ ਹੈਗਾ, ਰੁੜ ਰਿਹਾ, ਉਹ ਪਿੰਡ 'ਚ ਵੀ ਟੁੱਟ ਸਕਦਾ ਤੇ ਸਾਡੇ ਵਾਲੇ ਪਾਸੇ ਵੀ ਤੇ ਬਰੇ ਸਾਹਿਬ ਵਾਲੇ ਪਾਸੇ ਵੀ। ਜਿੱਧਰਲੇ ਪਾਸੇ ਦਾ ਜ਼ਿਆਦਾ ਵਹਾਅ ਹੋ ਗਿਆ, ਉਸੇ ਪਾਸੇ ਟੁੱਟ ਸਕਦਾ ਮਿੱਤਰੋ। ਇਹ ਇਹਨੂੰ ਚੋਆ ਕਹਿੰਦੇ ਸਾਡੇ ਵਾਲੇ ਪਾਸੇ, ਜਿਹੜੀ ਨਦੀ ਆ ਘੱਗਰ, ਘੱਗਰ ਕਹਿੰਦੇ ਨੇ ਜਿਹਨੂੰ, ਉਹਦੇ ਵਿੱਚ ਪੈਂਦਾ ਮਿੱਤਰੋ। ਇਹ ਇਹ ਘੱਗਰ ਦਾ ਛੋਟਾ ਰੂਪ ਆ, ਯਾਨੀ ਕਿ ਇਹ ਛੋਟਾ ਭਰਾ ਲਾ ਲਓ, ਛੋਟਾ ਰੂਪ ਲਾ ਲਓ ਘੱਗਰ ਦਾ। ਤੇ ਮਿੱਤਰੋ, ਇਹ ਇੰਨਾ ਖਤਰਨਾਕ ਆ, ਤੁਸੀਂ ਗੱਲਾਂ ਹੀ ਛੱਡ ਦਿਓ। ਜੇ ਟੁੱਟ ਗਿਆ, ਪਤਾ ਨਹੀਂ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੋਣਾ, ਕਿੰਨੀਆਂ ਕੁ ਫਸਲਾਂ ਤਬਾਹ ਹੋਣੀਆਂ ਨੇ, ਕਿੰਨਾ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ। ਤੇ ਵੀਡੀਓ ਆਪਣੀ ਸ਼ੇਅਰ ਕਰ ਦਿਓ ਮਿੱਤਰੋ, ਇਹ ਤੁਹਾਡੇ ਵਾਸਤੇ ਆਪਣੇ ਬਣਾਈ ਇਨਫੋਰਮੇਸ਼ਨ ਦੇਣ ਵਾਸਤੇ। ਜਿਹੜੇ ਅੱਗੇ ਪਿੰਡ ਨੇ, ਇਹ ਘੱਗਰ ਨਦੀ ਇਹ ਛੋਟੀ ਜਿਹੜੀ ਚੋਆ ਨਾਲਾ ਵੀ ਕਹਿੰਦੇ ਨੇ ਇਹਨੂੰ, ਗੰਦਾ ਨਾਲਾ ਵੀ ਕਹਿੰਦੇ ਨੇ ਕਈ ਪਿੰਡਾਂ 'ਚ। ਤੇ ਉਹ ਮਿੱਤਰੋ ਇਹ ਹੈਗਾ ਪਾਣੀ ਤੁਸੀਂ ਦੇਖ ਸਕਦੇ ਹੋ ਪੁਲ ਦੇ ਉੱਤੇ ਕਿੰਨਾ ਮਿੱਤਰੋ। ਆਹ ਸਾਡੇ ਪਿੰਡ ਦਾ ਬਾਬਾ ਆਉਂਦਾ ਤੁਰਿਆ ਤੇ ਇਹਦੇ ਲੱਤਾਂ ਤੱਕ ਦੇਖੋ ਮਿੱਤਰੋ, ਤੁਸੀਂ ਸਾਹਮਣੇ ਧਿਆਨ ਨਾਲ ਦੇਖੋ ਕਿੰਨਾ ਪਾਣੀ ਦਾ ਵਹਾਅ ਵੱਧ ਗਿਆ ਤੇ ਵਧੀ ਵੀ ਜਾਂਦਾ ਮਿੱਤਰੋ। ਇਹ ਕੱਲ੍ਹ ਘੱਟ ਸੀ ਤੇ ਅੱਜ ਪੁਲ ਦੇ ਉੱਤੇ ਹੋ ਗਿਆ। ਤੇ ਇਹ ਸਵੇਰ ਦੀ ਨੌ ਦਸ ਕੁ ਵਜੇ ਦੀ ਵੀਡੀਓ ਮਿੱਤਰੋ, ਅੱਜ ਛੱਬੀ ਤਰੀਕ ਦੀ। ਤੇ ਦੇਖ ਸਕਦੇ ਹੋ ਮਿੱਤਰੋ ਤੁਸੀਂ ਕਿੰਨਾ ਵਹਾਅ ਤੇਜ਼ ਹੋ ਰਿਹਾ ਹੈਗਾ ਪਾਣੀ ਦਾ ਤੇ ਕਿੰਨਾ ਪਾਣੀ ਵੱਧ ਰਿਹਾ ਹੈਗਾ। ਸਾਹਮਣੇ ਖੜੇ ਨੇ ਨੌਜਵਾਨ ਦੂਸਰੇ ਸਾਡੇ ਗੁਆਂਢੀ ਪਿੰਡ ਦੇ, ਇੱਧਰ ਸਾਡੇ ਵਾਲੇ ਖੜੇ ਸਾਡੇ ਪਿੰਡ ਦੇ। ਤੇ ਵੀਡੀਓ ਮਿੱਤਰੋ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।